4 ਦਿਨ ਦਾ ਬੱਚਾ ਹੈ ਵਾ, ਇਹਨੂੰ Piliya ਸੀਗਾ। ਪਹਿਲਾਂ ਮੇਰੇ ਪੋਤੇ ਨੂੰ ਸੀ, ਉੱਥੋਂ ਵੀ ਪਾਣੀ ਪਿਲਾਇਆ ਸੀ, ਉਹਨੂੰ ਠੀਕ ਹੋ ਗਿਆ ਸੀ।
ਮੇਰੀ ਮਦਰ ਨੂੰ ਸੀ Piliya, 1 ਪੁਆਇੰਟ ਹੁੰਦਾ, 1.6 ਆਇਆ ਆ, ਬਹੁਤ ਜ਼ਿਆਦਾ ਆ ਤੇ ਤਿੰਨ ਚਾਰ ਝਾੜਿਆਂ 'ਚ ਯਾਨੀ ਕਿ ਫਰਕ ਪੈ ਗਿਆ। ਅਸੀਂ ਅੱਜ ਦੇ ਨਹੀਂ, ਕਿੰਨੇ ਸਾਲਾਂ ਤੋਂ ਆ ਰਹੇ ਪਏ ਆ। ਇਹ baba ji ਦੀ ਅੱਜ ਤੋਂ ਨਹੀਂ ਮਾਨਤਾ, ਘੱਟੋ ਘੱਟ 20 25 ਸਾਲ ਹੋ ਗਏ ਆ।
ਇਹ ਪਿਛਲੇ 200 ਸਾਲ ਤੋਂ ਚੱਲ ਰਿਹਾ ਜੀ।
ਹਾਂਜੀ।
ਸਾਡੀ ਪੰਜਵੀਂ ਛੇਵੀਂ ਪੀੜ੍ਹੀ ਕਰ ਰਹੀ ਹੈ। ਨਿਸ਼ਕਾਮ ਸੇਵਾ ਹੈ, ਕੋਈ ਨਿੱਕਾ ਪੈਸਾ ਨਹੀਂ। ਸਵੇਰੇ ਪਹਿਲਾਂ ਪਾਠ ਹੁੰਦਾ ਹੈ, ਫਿਰ ਅਰਦਾਸ ਹੁੰਦੀ ਹੈ।
ਹਾਂਜੀ। ਹਾਂਜੀ।
ਫਿਰ ਉਸ ਤੋਂ ਬਾਅਦ ਪ੍ਰਸ਼ਾਦੇ ਤਿਆਰ ਕੀਤੇ ਜਾਂਦੇ ਨੇ, ਪਾਣੀ ਦਾ ਜਲ ਤਿਆਰ ਕੀਤਾ ਜਾਂਦਾ ਹੈ, ਸਫਾਈ ਕੀਤੀ ਜਾਂਦੀ ਸਾਰੀ ਕਰਕੇ, ਉਸ ਤੋਂ ਬਾਅਦ ਸ਼ੁਰੂਆਤ ਕੀਤੀ ਜਾਂਦੀ ਹੈ। ਉਹਦੇ ਵਿੱਚ ਹੀ ਬਖਸ਼ਿਸ਼ ਹੈ। ਪੁਰਖਿਆਂ ਨੂੰ ਵਰ ਦਿੱਤਾ ਸੀ ਅੱਗੋਂ, ਉਹ ਪੀੜ੍ਹੀ ਦਰ ਪੀੜ੍ਹੀ ਚੱਲਦੀ ਆ ਰਹੀ ਹੈ। ਪੈਸਾ ਨਹੀਂ ਲੈਣਾ, ਜੇ ਪੈਸਾ ਲੈ ਲਿਆ ਉਸ ਦਿਨ ਕੰਮ ਨਹੀਂ ਚੱਲਣਾ।
ਕਿੰਨੇ ਕੁ ਲੋਕ ਹੋ ਜਾਂਦੇ ਹੋਣਗੇ ਦਿਨ ਦੇ ਅੰਦਰ, ਜਾਂ ਕਿੰਨੇ ਲੋਕਾਂ ਤੋਂ ਤੁਸੀਂ ਅੱਜ ਤੱਕ ਜੌਂਡਿਸ ਜਾਂ Piliya ਦਾ ਹੱਲ ਕੀਤਾ ਹੈ?
ਹਜ਼ਾਰ ਲੱਖਾਂ ਲੋਕੀ ਕਰਾਂਗੇ ਹੋਣਗੇ ਜੀ। 300-400 ਬੰਦਾ ਹਰ ਹਫਤੇ ਹੁੰਦਾ ਜੀ।
ਹਾਂਜੀ।
400-500 ਬੰਦਾ ਲਗਭਗ ਹਰ ਹਫਤੇ ਹੁੰਦਾ ਜੀ।
4 ਦਿਨ ਦਾ ਬੱਚਾ ਹੈ ਵਾ, ਇਹਨੂੰ Piliya ਸੀਗਾ। ਪਹਿਲਾਂ ਮੇਰੇ ਪੋਤੇ ਨੂੰ ਸੀ, ਉੱਥੋਂ ਵੀ ਪਾਣੀ ਪਿਲਾਇਆ ਸੀ, ਉਹਨੂੰ ਠੀਕ ਹੋ ਗਿਆ ਸੀ। ਹਾਂਜੀ।
ਤੇ ਤੁਸੀਂ ਹੁਣ ਕਿੰਨੀ ਵਾਰ ਆਏ ਹੋ?
ਮੈਂ ਪਹਿਲੀ ਵਾਰੀ ਆਈ ਹਾਂ ਹੁਣ। ਹਾਂਜੀ।
अच्छा फ़ायदा है बच्चों के लिए, काफ़ी काफ़ी दूर से आते हैं लगाने के लिए।
आप कहाँ से आए हो?
मैं ये शनि मंदिर ना, हर हर महादेव, उधर से आई हूँ। हाँ।
कब से आ रहे हो?
मैं तीसरा बार है इसको, तीसरी बार है।
तो फर्क पड़ गया?
हाँ, फ़र्क है, काफ़ी फ़र्क है बच्चों को, बहुत अच्छा है।
मेरा नाम ट्विंकल।
कहाँ से आए हो?
मैं शिमलापुरी से।
अच्छा, ये कितने समय का बच्चा है?
ये 10 दिन होगा जी।
इसको Piliya हो गया?
हाँ, थोड़े से सिम्टम्स है इसको जी।
तो आप छिੱਟੇ मरवाए, आपको पूरा यकीन है भी यहाँ ठीक हो जाएगा?
हाँ, क्योंकि मेडिसिन से ज़्यादा कहते हैं ना दुआ में असर होता है, <laughs> इसलिए जी। मेडिसिन पता नहीं कितने टाइम तक असर करती और उल्टा रिएक्शन हो जाता, तो क्या पता परमात्मा जल्दी ठीक कर दे।
कितनी बार आए हो?
तीन बार।
तीन बार आए हो। कैसे पता लगा था यहाँ का?
वो बाबू मेरे बताए थे।
अच्छा, फर्क लग रहा है आपको?
हाँ, बहुत नहीं, अभी तो रिपोर्ट नहीं कराया हूँ।
रिपोर्ट कराई दोबारा? बट वैसे फर्क लग रहा है।
फर्क।
अब कितनी बार और आना है?
6 बार ही आना।
6 बार आना, मतलब 3 बार और आना है।
हाँ।
बाकियों को कहोगे कि आना चाहिए जो देख रहे हैं वीडियो आपकी?
हाँ, तो वो आएंगे, बोलूँगा।
ਲਈ 20 ਦਿਨ ਦਾ ਹੈ।
ਇੱਕ ਦਿਨ ਦਾ ਹੈ। ਤੇ ਕਦੋਂ ਤੋਂ ਇਹਨੂੰ Piliya ਹੈ?
ਇਹਨੂੰ ਹੈਗਾ ਜਦੋਂ ਹੋਇਆ ਸੀ ਉਦੋਂ ਤੋਂ ਹੀ ਹੈ।
ਅੱਛਾ, ਜਦੋਂ ਹੋਇਆ ਸੀ ਉਦੋਂ ਤੋਂ ਹੀ ਹੈ। ਤੇ ਕਿੰਨਵੀਂ ਵਾਰ ਆ ਚੁੱਕੇ ਹੋ ਤੁਸੀਂ?
ਛੇਵੀਂ ਵਾਰ ਹੈ, ਲਾਸਟ ਵਾਰ ਹੀ ਹੈ।
ਲਾਸਟ ਵਾਰ। ਫਰਕ ਪਿਆ ਤੁਹਾਨੂੰ?
ਹਾਂਜੀ।
ਠੀਕ ਹੈ, ਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ ਵੀ ਲੋਕਾਂ ਨੂੰ?
ਨਹੀਂ, ਵਧੀਆ ਨੇ, ਆਉਣਾ ਚਾਹੀਦਾ ਇਹਨਾਂ ਕੋਲ।
ਕਿਸ ਤਰ੍ਹਾਂ ਦਾ ਲੱਗਦਾ ਹੈ ਕਿ ਇੱਥੇ Piliya ਦਾ ਇਲਾਜ ਕੀਤਾ ਜਾਂਦਾ, ਕਿ ਫਰਕ ਪੈ ਜਾਂਦਾ?
ਮੇਰੀ ਮਦਰ ਨੂੰ ਸੀ Piliya, 1 ਪੁਆਇੰਟ ਹੁੰਦਾ, 1.6 ਆਇਆ ਆ, ਬਹੁਤ ਜ਼ਿਆਦਾ ਆ ਤੇ ਤਿੰਨ ਚਾਰ ਝਾੜਿਆਂ 'ਚ ਯਾਨੀ ਕਿ ਫਰਕ ਪੈ ਗਿਆ। ਅਸੀਂ ਅੱਜ ਦੇ ਨਹੀਂ, ਕਿੰਨੇ ਸਾਲਾਂ ਤੋਂ ਆ ਰਹੇ ਪਏ ਆ। ਇਹ baba ji ਦੀ ਅੱਜ ਤੋਂ ਨਹੀਂ ਮਾਨਤਾ, ਘੱਟੋ ਘੱਟ 20 25 ਸਾਲ ਹੋ ਗਏ ਆ ਵੀ ਬਹੁਤ ਹੀ ਸੰਗਤ ਆਉਂਦੀ ਆ।
ਤੇ ਦੁਖੀ ਦੁਖੀ ਜਾਂਦੇ ਤੇ ਇੱਥੋਂ ਖੁਸ਼ ਹੋ ਤੇ ਸੁਖੀ ਹੋ ਕੇ ਜਾਂਦੇ ਆ।
ਕਿਵੇਂ ਕਰਦੇ ਨੇ ਇਲਾਜ?
ਇਹ ਆਪਣਾ ਪਾਣੀ ਦਾ ਝਾੜਾ ਕਰਦੇ ਆ, ਠੀਕ ਆ, ਪਾਣੀ ਜਲ ਦਾ ਛਿੱਟਾ ਮਾਰਦੇ ਆ ਤੇ ਰੋਟੀ ਚੂਰੀ ਖਵਾਉਂਦੇ ਆ ਜੀ।
ਠੀਕ ਹੋ ਜਾਂਦਾ?
ਹਾਂਜੀ, ਠੀਕ ਹੋ ਜਾਂਦਾ। ਇਹ ਨਹੀਂ ਬੋਲਦਾ, ਇਹਨਾਂ ਵਾਹਿਗੁਰੂ ਦੀ ਮਿਹਰ ਆ, ਉਹ ਹਰ ਟਾਈਮ ਹੁੰਦੀ ਆ ਵਾਹਿਗੁਰੂ ਦੀ ਮਿਹਰ। ਤੇ ਉਹ ਦਿਨ ਹੈਗਾ ਆ ਆਪਣਾ ਮੰਗਲਵਾਰ ਤੇ ਐਤਵਾਰ।
ਫਰਕ ਪੈਂਦਾ?
ਫਰਕ ਜ਼ਰੂਰ ਪੈਂਦਾ। ਮੇਰੀ ਮਾਤਾ ਜੀ ਨੂੰ ਆ, ਮਾਤਾ ਜੀ ਨੂੰ ਦੋ ਤਿੰਨ ਚਾਰ ਵਾਰ ਚ ਫਰਕ ਪੈ ਗਿਆ ਜੀ।
ਅੱਜ ਅਸੀਂ ਤੁਹਾਨੂੰ ਲੈ ਕੇ ਆਏ ਇੱਕ ਇਹੋ ਜਿਹੀ ਜਗ੍ਹਾ ਦੇ ਉੱਤੇ ਜਿੱਥੇ ਬਖਸ਼ ਹੈ। ਬਿਲਕੁਲ ਸਹੀ ਸੁਣਿਆ ਤੁਸੀਂ, ਬਖਸ਼ ਹੈ। ਇੱਥੇ ਹੁੰਦਾ ਹੈ ਜੌਂਡਸ ਜਾਂ ਪੀਲੀਆ ਦਾ ਇਲਾਜ। ਆਓ ਗੱਲ ਕਰਦੇ ਹਾਂ baba ji ਦੇ ਨਾਲ, ਜਿਨ੍ਹਾਂ ਨੂੰ ਇਸ ਬਖਸ਼ ਨੂੰ baba ji ਨੇ ਬਖਸ਼ ਦਿੱਤੀ ਹੋਈ ਹੈ, ਤੇ ਉਹ ਕਿਵੇਂ ਕਰਦੇ ਨੇ ਤੇ ਕਿੰਨੀ ਪੀੜ੍ਹੀ ਦਰ ਪੀੜ੍ਹੀ ਹੋ ਗਈ ਇੱਥੇ ਇਹ ਕੰਮ ਕਰਦੇ ਹੋਏ ਨੂੰ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਪੂ ਜੀ, ਕੀ ਹੁੰਦਾ ਇੱਥੇ? ਪੀਲੀਆ ਦਾ ਇਲਾਜ ਹੁੰਦਾ ਹੈ?
ਪੀਲੀਏ ਦਾ ਇਲਾਜ ਹੁੰਦਾ ਜੀ। ਇਹ ਪਿਛਲੇ 200 ਸਾਲ ਤੋਂ ਚੱਲ ਰਿਹਾ ਜੀ।
ਹਾਂਜੀ।
ਸਾਡੀ ਪੰਜਵੀਂ ਛੇਵੀਂ ਪੀੜ੍ਹੀ ਕਰ ਰਹੀ ਹੈ। ਨਿਸ਼ਕਾਮ ਸੇਵਾ ਹੈ, ਕੋਈ ਨਿੱਕਾ ਪੈਸਾ ਨਹੀਂ। ਲੋਕੀ 6 ਵਜੇ ਸਵੇਰੇ ਆ ਕੇ ਆਪਣੀਆਂ ਲਾਈਨਾਂ 'ਚ ਲੱਗ ਜਾਂਦੇ ਨੇ।
ਹਾਂਜੀ।
ਤੇ ਇਹ ਨਿਸ਼ਕਾਮ ਸੇਵਾ ਚੱਲ ਰਹੀ ਹੈ।
ਤੇ ਮੈਂ ਦੇਖਿਆ ਕਿ ਬਾਹਰ ਛੋਟੇ ਛੋਟੇ ਬੱਚੇ ਵੀ ਆਉਂਦੇ ਨੇ, ਉਹ ਤੁਸੀਂ ਕਰਦੇ ਕੀ ਹੋ? ਮਤਲਬ ਸਵੇਰ ਦੇ ਲੈ ਕਰ ਕੋਈ ਪ੍ਰਸ਼ਾਦ ਬਣਾਉਂਦੇ ਹੋ ਜਾਂ ਜਲ ਬਣਾਉਂਦੇ ਹੋ, ਕਰਦੇ ਕੀ ਹੋ?
ਪ੍ਰਸ਼ਾਦੇ ਜੀ ਤਿਆਰ ਕਰਦੇ ਹਾਂ।
ਹਾਂਜੀ।
ਸਵੇਰੇ ਪਹਿਲੋਂ ਪਾਠ ਹੁੰਦਾ ਹੈ, ਫਿਰ ਅਰਦਾਸ ਹੁੰਦੀ ਹੈ।
ਹਾਂਜੀ। ਹਾਂਜੀ।
ਫਿਰ ਉਸ ਤੋਂ ਬਾਅਦ ਪ੍ਰਸ਼ਾਦੇ ਤਿਆਰ ਕੀਤੇ ਜਾਂਦੇ ਨੇ। ਪਾਣੀ ਦਾ ਜਲ ਤਿਆਰ ਕੀਤਾ ਜਾਂਦਾ ਹੈ। ਸਫਾਈ ਕੀਤੀ ਜਾਂਦੀ ਸਾਰੀ ਕਰਕੇ।
ਹਾਂਜੀ।
ਉਸ ਤੋਂ ਬਾਅਦ ਸ਼ੁਰੂਆਤ ਕੀਤੀ ਜਾਂਦੀ ਹੈ।
ਹਾਂ।
ਉਹਦੇ ਵਿੱਚ ਹੀ ਬਖਸ਼ਿਸ਼ ਹੈ। ਇਹ ਸਾਡੀ ਪਾਕਿਸਤਾਨ ਤੋਂ ਸ਼ੁਰੂ ਹੋਇਆ, ਜ਼ਿਲ੍ਹਾ ਸਿਆਲਕੋਟ।
ਹਾਂਜੀ।
ਪਾਕਿਸਤਾਨ ਦਾ ਬਹੁਤ ਵੱਡਾ ਜ਼ਿਲ੍ਹਾ ਵੇ, ਅੱਜ ਵੀ ਬੜਾ ਵੱਡਾ ਜ਼ਿਲ੍ਹਾ ਵੇ।
ਹਾਂਜੀ।
ਸਿਆਲਕੋਟ, ਉੱਥੇ ਬਾਬਾ ਪੂਛ ਹੋਏ ਨੇ। ਉਹਨਾਂ ਨੇ ਸਾਡੇ ਪੁਰਖਿਆਂ ਨੂੰ ਵਰ ਦਿੱਤਾ ਸੀ ਅੱਗੋਂ। ਉਹ ਪੀੜ੍ਹੀ ਦਰ ਪੀੜ੍ਹੀ ਚੱਲਦੀ ਆ ਰਹੀ ਹੈ। ਪੈਸਾ ਨਹੀਂ ਲੈਣਾ। ਜੇ ਪੈਸਾ ਲੈ ਲਿਆ, ਉਸ ਦਿਨ ਕੰਮ ਨਹੀਂ ਚੱਲਣਾ।
ਮਤਲਬ ਜਿਹੜੇ ਵੀ ਬੰਦੇ, ਬੱਚੇ ਤੋਂ ਲੈ ਕੇ ਵੱਡੇ ਜਾਂ ਬਜ਼ੁਰਗ, ਕੋਈ ਵੀ ਇੱਥੇ ਆ ਕੇ ਆਪਣਾ ਝਾੜਾ ਕਰਵਾ ਸਕਦਾ ਜਾਂ ਤੁਸੀਂ ਉਹਨੂੰ ਪਾਣੀ ਦੇ ਛਿੱਟੇ ਮਾਰਦੇ ਹੋ, ਪਰ ਉਹ 'ਚ ਕੋਈ ਪੈਸਾ ਨਹੀਂ ਲੈਂਦੇ।
ਪੈਸਾ ਲੈਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ ਜੀ।
ਹਾਂਜੀ।
ਜਿਸ ਦਿਨ ਪੈਸਾ ਲੈ ਲਿਆ, ਕੰਮ ਹੀ ਨਹੀਂ ਚੱਲਣਾ। ਸਾਡੇ ਲਈ ਪੈਸਾ ਇਹ ਹਰਾਮ ਹੈ। ਨਾ ਹੀ ਸਾਡਾ ਅਸੀਂ ਲਵਾਂਗੇ, ਨਾ ਅਸੀਂ ਅੱਗੋਂ ਬੱਚਿਆਂ ਆਪਣੇ ਨੂੰ ਵੀ ਇਹੀ ਸਿੱਖਿਆ ਦੇ ਕੇ ਜਾ ਰਹੇ ਹਾਂ ਕਿ ਵੀ ਪੈਸੇ ਨਹੀਂ ਲੈਣੇ। ਤੁਹਾਡਾ ਵੈਸੇ ਹੀ ਕੰਮ ਚੱਲਦਾ ਪਿਆ, ਤੁਹਾਨੂੰ ਇਹ ਪੈਸੇ ਲੈਣ ਦੀ ਕੀ ਲੋੜ ਹੈ?
ਕੀ ਲੋੜ ਹੈ? ਤੇ ਤੁਸੀਂ ਕੋਈ ਪਾਰਟਿਕੂਲਰ ਡੇਜ਼ ਹੁੰਦੇ ਨੇ ਜਾਂ ਕੋਈ ਦਿਨ ਹੁੰਦੇ ਨੇ ਜਾਂ ਜਿਹਦੇ ਅੰਦਰ ਤੁਸੀਂ ਆ ਕਰਦੇ ਹੋ ਕਿ ਰੋਜ਼ ਕਰਦੇ ਹੋ?
ਨਹੀਂ, ਅਸੀਂ ਐਤਵਾਰ ਤੇ ਮੰਗਲਵਾਰ ਦਾ 11 ਤੋਂ ਲੈ ਕੇ ਦੁਪਹਿਰੇ 2 ਵਜੇ ਤੱਕ ਚੱਲਦਾ ਰਹਿੰਦਾ, ਮਤਲਬ ਕਿ ਜਦ ਤੱਕ ਸੰਗਤ ਆਉਂਦੀ ਰਹਿੰਦੀ, ਚੱਲਦਾ ਰਹਿੰਦਾ।
ਹਾਂਜੀ, ਇਹ ਸਵੇਰੇ ਕਿੰਨੇ ਵਜੇ ਸ਼ੁਰੂ ਹੋ ਜਾਂਦਾ ਹੈ?
11 ਕੁ ਵਜੇ ਸ਼ੁਰੂ ਹੋ ਜਾਂਦਾ ਜੀ।
11 ਵਜੇ ਸ਼ੁਰੂ ਕਰ ਦਿੰਦੇ ਹੋ?
ਹਾਂਜੀ।
ਤੇ ਲਗਭਗ ਕਿੰਨੇ ਕੁ ਲੋਕ ਹੋ ਜਾਂਦੇ ਹੋਣਗੇ ਦਿਨ ਦੇ ਅੰਦਰ, ਜਾਂ ਕਿੰਨੇ ਲੋਕਾਂ ਤੋਂ ਤੁਸੀਂ ਅੱਜ ਤੱਕ ਜੌਂਡਿਸ ਜਾਂ ਪੀਲੀਆ ਦਾ ਹੱਲ ਕੀਤਾ ਹੈ?
ਹਜ਼ਾਰ ਲੱਖਾਂ ਲੋਕੀ ਕਰਾ ਕੇ ਹੋਣਗੇ ਜੀ, 300-400 ਬੰਦਾ ਹਰ ਹਫਤੇ ਹੁੰਦਾ ਜੀ।
ਹਾਂਜੀ।
400-500 ਬੰਦਾ ਲਗਭਗ ਹਰ ਹਫਤੇ ਹੁੰਦਾ ਜੀ।
ਤੇ ਇੱਕ ਵਾਰੀ ਆਉਣ ਨਾਲ ਹੀ ਉਹ ਠੀਕ ਹੋ ਜਾਂਦਾ ਕਿ ਬਾਰ-ਬਾਰ ਆਉਣਾ ਪੈਂਦਾ?
ਤਿੰਨ ਵਾਰੀ ਤੇ ਆਉਣਾ ਹੀ ਪੈਂਦਾ ਜੀ।
ਹਾਂਜੀ।
ਐਤਵਾਰ ਮੰਗਲਵਾਰ ਸ਼ੁਰੂ ਕਰ, ਐਤਵਾਰ ਕਰੇਗਾ ਸ਼ੁਰੂ।
ਹਾਂਜੀ।
ਐਤ ਮੰਗਲ ਤੇ ਐਤ, ਜੇ ਮੰਗਲ ਕਰੇਗਾ ਮੰਗਲ ਐਤ ਤੇ ਮੰਗਲ।
ਅੱਛਾ।
ਤੇ ਜੇ ਉਹਨੂੰ ਜ਼ਿਆਦਾ ਜੌਂਡਸ ਹੈ ਫਿਰ ਉਹ 6 ਵਾਰ ਵੀ ਆਏਗਾ। ਜੇ ਉਹਨੂੰ ਉਸ ਤੋਂ ਜ਼ਿਆਦਾ ਜੌਂਡਸ ਹੈਗੀ ਉਹ 9 ਵਾਰੀ ਵੀ ਆਏਗਾ। ਜੇ ਉਸ ਤੋਂ ਜ਼ਿਆਦਾ 12 ਵਾਰੀ ਵੀ ਆਏਗਾ, ਫਿਰ 15 ਵਾਰੀ ਵੀ ਆਏਗਾ, ਲੇਕਿਨ ਆਰਾਮ ਉਹਨੂੰ ਵਾਹਿਗੁਰੂ ਦੀ ਕਿਰਪਾ ਨਾਲ ਆਏਗਾ।
ਆਏਗਾ। ਤੇ ਆ ਕੇ ਜੌਂਡਿਸ ਪੂਰੀ ਜੜ ਤੋਂ ਖਤਮ ਹੋ ਜਾਂਦਾ ਹੈ?
ਹਾਂਜੀ, ਜਿਸ ਹਿਸਾਬ ਨਾਲ ਜੀ ਚੱਲ ਰਿਹਾ ਕੰਮ, ਉਸ ਹਿਸਾਬ ਨਾਲ ਤੇ ਲੋਕੀ ਜਿਹੜੇ 30 ਸਾਲ ਪਹਿਲਾਂ ਕਰਾ ਕੇ ਗਏ ਨੇ, ਦੁਬਾਰਾ ਆਪਣੇ ਬੱਚਿਆਂ ਨੂੰ ਲਿਆਂਦੇ ਨੇ, ਉਹਦਾ ਮਤਲਬ ਉਹਨਾਂ ਦਾ ਖਤਮ ਹੁੰਦਾ ਤਾਂ ਹੀ ਲੋਕੀ ਆਉਂਦੇ ਨੇ ਜੀ। ਹਾਂਜੀ, ਇੱਥੇ ਲੋਕੀ 50-50 ਸਾਲ ਤੋਂ ਮਤਲਬ ਵੀ ਜਿਹੜੇ ਕਰਾ ਕੇ ਗਏ ਨੇ ਦੁਬਾਰਾ ਫਿਰ ਆਏ ਨੇ, ਆਪਣੇ ਪਰਿਵਾਰ ਨੂੰ ਲੈ ਕੇ ਆਏ ਨੇ।
ਆਏ ਨੇ ਬਿਲਕੁਲ। ਮੈਂ ਦੇਖਿਆ ਕਿ ਇੱਥੇ ਮੈਂ ਦੋ ਤਿੰਨ ਇੰਟਰਵਿਊ ਬਾਹਰ ਲਿੱਤੀ ਤੇ ਲੋਕੀ ਕਹਿੰਦੇ ਨੇ ਕਿ ਮੈਂ ਆਇਆ ਸੀਗਾ, ਹੁਣ ਮੈਂ ਆਪਣੀ ਬੇਟੀ ਨੂੰ ਲੈ ਕੇ ਆ ਗਿਆ ਤੇ ਅੱਜ ਮੈਂ 30 ਸਾਲਾਂ ਦਾ ਤੇ ਛੋਟੀ ਬੇਟੀ ਨੂੰ ਲੈ ਕੇ ਆਇਆ। ਤੇ ਤੁਸੀਂ ਕਰਦੇ ਕੀ ਹੋ? ਸਿਰਫ ਪਾਣੀ ਦਾ ਛਿੱਟਾ ਮਾਰਦੇ ਹੋ, ਮਤਲਬ ਕਿਵੇਂ ਕਰਦੇ ਹੋ ਛੋਟਾ ਬੱਚਾ ਜਿਵੇਂ ਆਇਆ?
ਬਸ ਜੀ ਆਇਆ, ਉਹਨੂੰ ਤਿੰਨ ਵਾਰੀ ਹੱਥ ਧਵਾਉਣੇ ਨੇ।
ਹਾਂਜੀ।
ਤਿੰਨ ਵਾਰੀ ਕੁਰਲੀ ਕਰਾਉਣੀ ਹੈ, ਤਿੰਨ ਵਾਰੀ ਛਿੱਟੇ ਮਾਰਨੇ ਆ।
ਠੀਕ ਹੈ, ਉਸ ਤੋਂ ਬਾਅਦ?
ਉਸ ਤੋਂ ਬਾਅਦ ਜੇ ਰੋਟੀ ਦੇ ਦੇਣੀ ਪ੍ਰਸ਼ਾਦ ਦੇ ਰੂਪ ਵਿੱਚ।
ਹਾਂਜੀ, ਪਰ ਛੋਟਾ ਬੱਚਾ ਤਾਂ ਰੋਟੀ ਖਾ ਨਹੀਂ ਸਕਦਾ, ਉਹਦਾ ਕੀ ਹੋਏਗਾ?
ਉਹ ਮੂੰਹ ਲਵਾ ਕੇ ਆਪਣੀ ਉਹਦੀ ਮਾਂ ਖਾਏਗੀ ਜੀ।
ਅੱਛਾ, ਮੂੰਹ ਲਗਵਾ ਕੇ ਉਹਦੀ ਮੰਮੀ ਖਾ ਸਕਦੀ ਹੈ।
ਉਹਦੀ ਮੰਮੀ ਖਾ ਸਕਦੀ ਹੈ, ਹਾਂਜੀ।
ਤੇ ਮੈਂ ਤੁਹਾਡੇ ਪਿੱਛੇ ਹੋਰਡਿੰਗ ਵੀ ਦੇਖ ਸਕਦੀ ਹਾਂ ਕਿ ਜਿੱਥੇ ਬਾਬਾ ਪੈਰ ਧਰੇ, ਇਹਦਾ ਮਤਲਬ ਇੱਥੇ baba ji ਵਿਰਾਜਮਾਨ ਨੇ ਤੇ ਇਹ ਬਖਸ਼ ਹੈ ਇਸ ਜਗ੍ਹਾ ਨੂੰ, ਤੇ ਅੱਗੇ ਪੀੜ੍ਹੀ ਦਰ ਪੀੜ੍ਹੀ ਵੀ ਆਪਾਂ ਇਹ ਕੰਮ ਕਰਦੇ ਰਵਾਂਗੇ।
ਹਾਂਜੀ ਜੀ, ਇਹ ਪੀੜ੍ਹੀ ਦਰ ਪੀੜ੍ਹੀ ਚੱਲਦਾ ਰਹੇਗਾ ਜੀ।
ਹਾਂਜੀ।
ਜਦ ਤੱਕ ਇਹ ਨਿਸ਼ਕਾਮ ਚੱਲਦਾ ਰਹੇਗਾ, ਜਦ ਤੱਕ ਇਹ ਚੱਲਦਾ ਰਹੇਗਾ।
ਹਾਂਜੀ।
ਇਹ ਨਿਸ਼ਕਾਮ ਹੀ ਚੱਲੇਗਾ ਜੀ। ਮਤਲਬ ਕਿ ਵਾਹਿਗੁਰੂ ਦੀ ਕਿਰਪਾ ਨਾਲ ਇੱਥੇ ਅੱਜ ਲੱਖਾਂ ਲੋਕੀ ਕਰਾ ਕੇ ਗਏ ਨੇ, ਅੱਗੋਂ ਵੀ ਲੱਖਾਂ ਲੋਕੀ ਕਰਾਉਣਗੇ। ਜਦ ਤੱਕ ਦੁਨੀਆ ਹੈਗੀ ਹੈ ਇਹ ਚੱਲਦਾ ਰਹੇਗਾ ਜੀ।
ਇਹ ਚੱਲਦਾ ਰਹੇਗਾ।
ਹਾਂ।
ਜੇਕਰ ਤੁਹਾਨੂੰ ਵੀ ਹੈਗੀ ਜੌਂਡਿਸ ਜਾਂ ਪੀਲੀਆ ਦੀ ਸਮੱਸਿਆ ਤੇ ਤੁਸੀਂ ਇੱਥੇ ਆ ਸਕਦੇ ਹੋ। Baba ji, ਆਪਾਂ ਕਿੱਥੇ ਬੈਠੇ ਆ, ਇਹ ਏਰੀਆ ਕੀ ਹੈਗਾ?
ਇਹ ਖੁੱਡਮੱਲਾ ਏਰੀਆ ਹੈ ਜੀ।
ਹਾਂਜੀ।
1949 ਨੰਬਰ ਹੈ ਸਾਡਾ ਜੀ।
ਹਾਂਜੀ।
ਪੁਰਾਣਾ ਸਿਵਲ ਹਸਪੀਟਲ ਦੇ ਬਿਲਕੁਲ ਸਾਹਮਣੇ, ਨੇੜੇ ਪਟਵਾਰ ਸਕੂਲ।
ਹਾਂਜੀ।
ਲੁਧਿਆਣਾ।
ਲੁਧਿਆਣਾ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ। ਇਹ ਜਿਹੜਾ ਵੀ ਬੰਦਾ ਮਰੀਜ਼ ਆਉਂਦਾ ਸਾਡੇ ਕੋਲ ਪੇਸ਼ੈਂਟ ਜੀ, ਨੱਕੀ ਉਹਨੂੰ ਤਿੰਨ ਵਾਰੀ ਮਤਲਬ ਕਿ ਹੱਥ ਧਵਾਈ ਦੇ, ਤਿੰਨ ਵਾਰੀ ਕੁਰਲੀ ਕਰਾਈ ਦੀ, ਤਿੰਨ ਵਾਰੀ ਛਿੱਟੇ ਅੱਖਾਂ 'ਤੇ ਮਾਰੀ ਦੇ ਆ ਜੀ, ਨਾਲ ਰੋਟੀ ਦੀ ਗਰਾਹੀ ਦੇ ਦੀ ਹੈ ਜਿਹੜੀ ਸਾਡਾ ਪ੍ਰਸ਼ਾਦ ਦੇ ਤੌਰ 'ਤੇ ਦਿੰਦੇ ਹਾਂ ਅਸੀਂ ਜੀ। ਤਿੰਨ ਵਾਰੀ ਕਹੀਦਾ ਆਉਣ ਨੂੰ, ਫਿਰ ਦੁਬਾਰਾ ਵੇਖੀਦਾ ਜੇ ਉਹਨੂੰ ਹੁੰਦਾ। ਕਈ ਵਾਰੀ ਟੈਸਟ ਵੀ ਕਰਵਾਈ ਦੇ ਨੇ ਉਹਨਾਂ ਦੇ, ਵੇਖ ਲਈਦਾ ਜੇ ਪਰਸੈਂਟ ਘੱਟ ਜਾਂਦਾ ਬਿਲਕੁਲ, ਫਿਰ ਉਹਨਾਂ ਨੂੰ ਬੰਦ ਕਰ ਦਈਦਾ ਇਹ ਨੱਕੀ ਹੈ। ਮਤਲਬ 3 ਤੋਂ 6, 6 ਤੋਂ 9, ਮਤਲਬ ਜਿਸ ਹਿਸਾਬ ਨਾਲ ਪੀਲੀਆ ਹੁੰਦਾ ਉਸ ਹਿਸਾਬ ਨਾਲ ਉਹਨਾਂ ਨੂੰ ਬੁਲਾਈਦਾ ਜੀ ਨੱਕੀ ਹੈ।
ਹਾਂਜੀ ਹਾਂਜੀ।
ਤੇ ਇਸ ਕਰਕੇ ਸੰਗਤ ਆਉਂਦੀ ਰਹਿੰਦੀ ਹੈ, ਸੰਗਤ ਜਾਂਦੀ ਰਹਿੰਦੀ ਹੈ ਜੀ। ਬਹੁਤ 200 ਸਾਲ ਹੋ ਗਿਆ ਬਜ਼ੁਰਗਾਂ ਦਾ ਚੱਲਦਾ ਪਿਆ, ਉਹੀ ਉਹ ਚਲਾਈ ਜਾ ਰਹੇ ਆ ਜੀ।
ਹਾਂਜੀ।
ਨਿਸ਼ਕਾਮ ਸੇਵਾ ਹੈ, ਇੱਦਾਂ ਹੀ ਕਰਦੇ ਰਹਿਣਾ ਜਿੰਨਾ ਚਿਰ ਕੀਤੀ ਹੈ ਜੀ ਨੱਕੀ, ਅੱਗੋਂ ਬੱਚੇ ਵੀ ਕਰਨਗੇ।
ਹਾਂਜੀ।
ਕੋਈ ਮਤਲਬ ਲੈਣ ਦੇਣ ਨਹੀਂ ਹੈਗਾ। ਮਹਾਰਾਜ ਦੀ ਕਿਰਪਾ ਹੈ ਸੱਚੇ ਪਾਤਸ਼ਾਹ ਦੀ, ਆਰਾਮ ਆਉਂਦਾ ਸਾਰਿਆਂ ਨੂੰ ਜੀ, ਪੇਸ਼ੈਂਟਾਂ ਨੂੰ। ਅਗਲੇ ਆਉਂਦੇ ਨੇ ਜੀ ਇੱਥੇ ਨੂੰ।
ਆਉਂਦੇ ਨੇ। ਤੁਸੀਂ ਲੋਕਾਂ ਦੀ ਰਿਪੋਰਟਸ ਦੇ ਅੰਦਰ ਫਰਕ ਆਪ ਦੇਖਿਆ ਹੈ ਕਦੀ?
ਹਾਂ, ਕਈ ਵਾਰੀ ਦੇਖਿਆ ਜੀ, ਬੜੀ ਵਾਰੀ ਭਾਜੀ ਚੈੱਕ ਕਰਦੇ ਨੇ ਨੱਕੀ ਹੈ। ਉਹ ਜਦੋਂ ਘਟ ਜਾਂਦਾ ਹੈ, ਬੰਦ ਕਰ ਦਈਦਾ ਜੀ, ਫਿਰ ਉਹਨਾਂ ਨੂੰ ਆਉਣਾ ਨੱਕੀ ਹੈ। ਉੱਦਾਂ ਵੀ ਕਈ ਵਾਰੀ ਮਤਲਬ ਬਗੈਰ ਵੇਖੇ ਤੋਂ ਵੀ ਅਸੀਂ ਦੇਖ ਕੇ ਲੈਂਦੇ ਹਾਂ, ਜਦੋਂ ਨਹੀਂ ਹੈ ਤੇ ਨਹੀਂ ਕਹੀਦਾ ਆਉਣ ਵਾਸਤੇ ਜੀ ਨੱਕੀ ਹੈ। 3 ਤੋਂ 6 ਵਾਰ ਕਰ ਲਿਆ, ਨਹੀਂ ਆਇਆ, ਨਹੀਂ ਲੋੜ ਨਹੀਂ ਹੈਗੀ ਫਿਰ ਜੀ, ਨਹੀਂ ਆਉਂਦੇ ਨੱਕੀ। ਉਹ ਆਪ ਵੀ ਟੈਸਟ ਕਲੀਅਰ ਕਰਾ ਕੇ ਵੇਖ ਲੈਂਦੇ ਨੇ, ਹੈ ਨਹੀਂ ਜੀ, ਫਿਰ ਉਹ ਆਪ ਹੀ ਦੱਸਦੇ ਨੇ ਹੈ ਨਹੀਂ ਜੀ, ਅਸੀਂ ਨਹੀਂ ਹੁਣ ਆ ਰਹੇ। ਮੈਂ ਕਿਹਾ ਠੀਕ ਹੈ ਜੀ, ਕੋਈ ਗੱਲ ਨਹੀਂ ਜੀ।
ਉਹ ਜੋ ਜਲ ਦੀ ਛਿੱਟਾ ਤੁਸੀਂ ਦਿੰਦੇ ਹੋ ਸਾਰੇ ਦੇ ਉੱਤੇ, ਚਾਹੇ ਛੋਟੇ ਦੇ ਉੱਤੇ, ਵੱਡੇ ਦੇ ਉੱਤੇ, ਉਹ ਜਲ ਦੇ ਅੰਦਰ ਕੁਝ ਹੁੰਦਾ ਹੈ?
ਹੁੰਦਾ ਕੁਝ ਨਹੀਂ ਜੀ, ਪਾਠ ਦਾ ਹੀ ਸਾਰਾ ਪ੍ਰਕੋਪ ਹੈ ਜੀ ਨੱਕੀ ਹੈ। ਮਹਾਰਾਜ ਦੀ ਕਿਰਪਾ, ਮਤਲਬ ਅਰਦਾਸ ਜਿਹੜੀ ਸਵੇਰੇ ਕਰੀ ਦੀ ਹੈ ਸੱਚੇ ਪਾਤਸ਼ਾਹ, ਅਰਦਾਸ ਦਾ ਹੀ ਸਾਰਾ ਇਹ ਮੁੱਲ ਹੈ ਜੀ ਨੱਕੀ। ਹਾਂਜੀ ਹਾਂਜੀ।
ਮਤਲਬ ਤੁਸੀਂ ਉਹ ਇੱਕ ਤਰੀਕੇ ਦਾ ਅੰਮ੍ਰਿਤ ਬਣਾ ਲੈਂਦੇ ਹੋ?
ਅੰਮ੍ਰਿਤ ਬਣਾਉਂਦੇ ਆ ਜੀ, ਬਣਾ ਕੇ ਪ੍ਰਸ਼ਾਦਾ ਤੇ ਜਲ ਸਾਰਾ ਮਤਲਬ ਸੁੱਚਾ ਸਾਰਾ ਸਫਾਈ ਕਰਕੇ, ਪਹਿਲਾਂ ਭਾਂਡੇ ਭੁੰਡੇ ਧੋ ਕੇ ਸਾਰੇ ਜੋ ਕਰਕੇ ਉਹ ਸਾਰਾ ਕਰਕੇ ਤਿਆਰ ਕਰਕੇ ਅਰਦਾਸ ਕਰੀ ਦੀ ਹੈ। ਅਰਦਾਸ ਕਰਨ ਤੋਂ ਬਾਅਦ ਸ਼ੁਰੂ ਕਰੀਦਾ ਜੀ ਫਿਰ ਨੱਕੀ। ਉਹ ਅਰਦਾਸ ਦਾ ਹੀ ਸਾਰਾ ਕੁਝ ਸੰਗਤ ਨੂੰ ਮਿਲਦਾ ਹੈ ਜੀ ਨੱਕੀ ਹੈ।
ਕੁਝ ਤੁਸੀਂ ਸਾਡੇ ਵਿਊਅਰਸ, the city headlines ਦੇ ਵਿਊਅਰਸ ਨੂੰ ਕਹਿਣਾ ਚਾਹੋਗੇ?
ਬੜੀ ਮਿਹਰਬਾਨੀ ਜੀ ਤੁਹਾਡੀ। ਬਸ ਸਾਡੇ ਬ੍ਰਦਰ ਵੀ ਅਖਬਾਰ ਹੀ ਕੱਢਦੇ ਨੇ ਵੀ ਨੱਕੀ ਹੈ।
ਅੱਛਾ ਜੀ।
ਹਾਂਜੀ ਹਾਂਜੀ ਹਾਂਜੀ। ਬਸ ਸਭ ਠੀਕ ਹੈ ਜੀ, ਮਹਾਰਾਜ ਦੀ ਕਿਰਪਾ, ਤੁਸੀਂ ਆਏ ਹੋ, ਧੰਨਵਾਦ ਤੁਹਾਡਾ ਨੱਕੀ ਹੈ।
ਸਾਡੇ ਚੈਨਲ ਦੀ ਹਮੇਸ਼ਾ ਤੋਂ ਕੋਸ਼ਿਸ਼ ਇਹੀ ਰਹਿੰਦੀ ਹੈ ਕਿ ਤੁਹਾਨੂੰ ਹਮੇਸ਼ਾ ਪਬਲਿਕ ਇੰਟਰਸਟ ਦੇ ਰਿਲੇਟਡ ਕੋਈ ਨਾ ਕੋਈ ਖਬਰ ਦਿੰਦੇ ਰਹੀਏ ਜਿੱਥੇ ਤੁਹਾਡਾ ਫਾਇਦਾ ਹੋ ਸਕੇ। ਤੇ ਮੈਂ ਖਾਸ ਕਰ ਇਹ ਜ਼ਰੂਰ ਕੋਸ਼ਿਸ਼ ਕਰਦੀ ਹਾਂ ਕਿ ਜਿੱਥੇ ਵੀ ਕੋਈ ਵੀ ਇਹੋ ਜਿਹੀ ਚੀਜ਼ ਹੋਏ ਜਿਹ 'ਚ ਤੁਹਾਨੂੰ ਕੋਈ ਹੈਲਪ ਮਿਲ ਸਕੇ, ਉਹਦੇ ਲਈ ਅਸੀਂ ਹਮੇਸ਼ਾ ਤੁਹਾਡੇ ਲਈ ਤਿਆਰ ਰਹਿੰਦੇ ਹਾਂ। ਤੇ ਤੁਸੀਂ ਹਮੇਸ਼ਾ ਦੇ ਲਈ the city headlines ਔਰ ਮੇਰੇ ਪਰਿਵਾਰ ਦੇ ਨਾਲ ਜੁੜੇ ਰਹੋ। ਬਹੁਤ ਬਹੁਤ ਧੰਨਵਾਦ।